ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਅੱਜ ਆਪਾਂ ਗੱਲ ਕਰਾਂਗੇ ਉਸ ਜਾਪ ਦੀ, ਉਸ ਮੰਤਰ ਦੀ ਜੋ ਅੰਮ੍ਰਿਤ ਵੇਲੇ ਲਗਾਤਾਰ ਉੱਠ ਕੇ ਕਰਨਾ ਹੈ। ਮਹਾਂਪੁਰਖ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਜੇ ਇਹ ਜਾਪ ਕਰ ਲਈਏ ਤਾਂ ਸਭ ਤੋਂ ਪਾਵਰਫੁਲ ਜਾਪ ਹੈ। ਮੈਂ ਆਪਣੇ ਘਰ ਦੇ ਵਿੱਚ ਜਦੋਂ ਪੂਰੀ ਗਰੀਬੀ ਦੇ ਵਿੱਚ ਸੀ, ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਸਨ, ਉਸ ਟਾਈਮ ਮੈਂ ਸਭ ਤੋਂ ਪਹਿਲਾਂ ਜਦੋਂ ਗੁਰਬਾਣੀ ਦਾ ਸਹਾਰਾ ਲਿਆ ਸੀ ਤਾਂ ਉਸ ਸਮੇਂ ਸਿਰਫ ਮੈਂ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕੀਤਾ ਸੀ, ਜਿਸ ਮੰਤਰ ਨੇ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਹੈ। ਜੇਕਰ ਤੁਸੀਂ ਇਹ ਜਾਪ ਕਰਦੇ ਹੋ ਤਾਂ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ, ਤਕਲੀਫ, ਨਿਰਾਸ਼ਾਵਾਂ ਭੁੱਲ ਜਾਵੋਗੇ। ਇਹ ਮੰਤਰ ਮੰਤਰਾਂ ਦਾ ਮਹਾਮੰਤਰ ਹੈ। ਜੇ ਕੋਈ ਵੀ ਇੱਛਾ ਪੂਰੀ ਨਹੀਂ ਹੋ ਰਹੀ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਕਰਨਾ ਤਾਂ ਜੋ ਇਹ ਸੁਨੇਹਾ ਹੋਰ ਭੈਣ ਭਰਾਵਾਂ ਤੱਕ ਵੀ ਪਹੁੰਚੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਅੰਮ੍ਰਿਤ ਵੇਲੇ ਦੀ। ਇਹ ਮੰਤਰ ਸਿਰਫ ਅੰਮ੍ਰਿਤ ਵੇਲੇ ਹੀ ਜਪਣਾ ਹੈ, ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਅੰਮ੍ਰਿਤ ਵੇਲਾ ਕੀ ਹੁੰਦਾ ਹੈ, ਕਿਉਂਕਿ ਕਈ ਭੈਣ ਭਰਾ ਅੰਮ੍ਰਿਤ ਵੇਲੇ ਨਹੀਂ ਉੱਠਦੇ, ਕਈ ਉੱਠਦੇ ਵੀ ਨੇ, ਕਈਆਂ ਨੂੰ ਇਹ ਨਹੀਂ ਪਤਾ ਕਿ ਕਿੰਨੇ ਵਜੇ ਤੱਕ ਅੰਮ੍ਰਿਤ ਵੇਲਾ ਹੁੰਦਾ ਹੈ। ਅੰਮ੍ਰਿਤ ਵੇਲਾ ਸਵੇਰ ਦੇ ਪਹਿਲੇ ਤਿੰਨ ਘੰਟੇ ਹੁੰਦੇ ਹਨ, ਸੂਰਜ ਚੜ੍ਹਨ ਤੋਂ ਪਹਿਲਾਂ, ਯਾਨੀ ਕਿ ਸਵੇਰੇ ਤਿੰਨ ਵਜੇ ਤੋਂ ਛੇ ਵਜੇ ਤੱਕ। ਦਿਨ ਰਾਤ ਨੂੰ ਅੱਠ ਪਹਿਰਾਂ ਵਿੱਚ ਵੰਡਿਆ ਜਾਂਦਾ ਹੈ। ਸ਼ਾਮ ਛੇ ਤੋਂ ਨੌ ਪਹਿਲਾ ਪਹਿਰ, ਨੌ ਤੋਂ ਬਾਰਾਂ ਦੂਜਾ ਪਹਿਰ, ਬਾਰਾਂ ਤੋਂ ਤਿੰਨ ਤੀਜਾ ਪਹਿਰ ਤੇ ਤਿੰਨ ਤੋਂ ਛੇ ਚੌਥਾ ਪਹਿਰ ਹੁੰਦਾ। ਇਸ ਨੂੰ ਅੰਮ੍ਰਿਤ ਵੇਲਾ ਕਹਿੰਦੇ ਨੇ। ਹਿੰਦੂ ਧਰਮ ਦੇ ਵਿੱਚ ਇਸ ਨੂੰ ਬ੍ਰਹਮ ਮਹੂਰਤ ਵੀ ਕਹਿੰਦੇ ਨੇ। ਚਾਹੇ ਬ੍ਰਹਮ ਮਹੂਰਤ ਕਹਿ ਲਓ, ਭਾਵੇਂ ਅੰਮ੍ਰਿਤ ਵੇਲਾ ਕਹਿ ਲਓ, ਦੋਵਾਂ ਦੀ ਤਾਕਤ ਇੱਕੋ ਹੀ ਹੈ, ਸਿਰਫ ਇੱਕ ਨਾਮ ਬਦਲਿਆ। ਇਸ ਸਮੇਂ ਵਾਤਾਵਰਨ ਵਿੱਚ ਸਾਰੀਆਂ ਦੇਵੀ ਦੇਵਤੇ, ਗੁਰੂ ਪਰਮਪਿਤਾ ਗੁਰੂ ਨਾਨਕ ਦੇਵ ਜੀ ਦੀਆਂ ਸ਼ਕਤੀਆਂ ਮੌਜੂਦ ਹੁੰਦੀਆਂ ਹਨ। ਜੋ ਮਨੁੱਖ ਇਸ ਵੇਲੇ ਉੱਠ ਕੇ ਬੈਠਦਾ ਹੈ, ਉਹ ਸਾਰੀਆਂ ਚੰਗੀਆਂ ਤਾਕਤਾਂ ਦਾ ਅਸੀਸ ਲੈ ਲੈਂਦਾ ਹੈ। ਕਈ ਵਾਰ ਆਪ ਹੀ ਇਸ ਵੇਲੇ ਅੱਖ ਖੁੱਲ ਜਾਂਦੀ ਹੈ। ਇਹ ਪਰਮਾਤਮਾ ਦੀ ਖਾਸ ਕਿਰਪਾ ਹੁੰਦੀ ਹੈ। ਜਦੋਂ ਆਪਾਂ ਰੋਜ਼ ਪਾਠ ਕਰਨਾ ਸ਼ੁਰੂ ਕਰ ਦਿੰਦੇ ਆ ਨਾ, ਜਾਪ ਕਰਨਾ, ਤਾਂ ਵਾਹਿਗੁਰੂ ਜੀ ਖੁਦ ਆਣ ਕੇ ਸਾਨੂੰ ਉਠਾਉਂਦੇ ਨੇ। ਉਠਾਉਂਦੇ ਹਰ ਇੱਕ ਮਨੁੱਖ ਨੂੰ ਨੇ, ਭਾਵੇਂ ਉਹ ਉੱਠੇ ਨਾ ਉੱਠੇ, ਪਰ ਉਹਨਾਂ ਦੀ ਜਾਗ ਇਸ ਟਾਈਮ ਇੱਕ ਵਾਰ ਜ਼ਰੂਰ ਖੁੱਲਦੀ ਹੈ ਤਿੰਨ ਤੋਂ ਛੇ ਵਜੇ ਦੇ ਵਿੱਚ। ਜਿਹੜਾ ਵੀ ਇਨਸਾਨ ਜੇਕਰ ਮੇਰੀ ਤਰ੍ਹਾਂ ਆਪਣੇ ਘਰ ਦੀ ਗਰੀਬੀ ਨੂੰ, ਆਪਣੇ ਘਰ ਦੇ ਦੁੱਖ ਤਕਲੀਫਾਂ ਨੂੰ ਖਤਮ ਕਰਨਾ ਚਾਹੁੰਦਾ ਹੈ, ਰੁਕੇ ਹੋਏ ਕੰਮਾਂ ਨੂੰ ਚਲਾਉਣਾ ਚਾਹੁੰਦਾ ਹੈ, ਤਾਂ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮੈਂ ਆਪਣੇ ਆਪ ਤੇ ਹੰਢਾਏ ਹੋਏ ਮੰਤਰ ਨੂੰ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਹ ਮੰਤਰ ਮਹਾ ਮੰਤਰ ਹੈ। ਜੇਕਰ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤੁਹਾਨੂੰ ਦਸਾਂ ਦਿਨਾਂ ਦੇ ਵਿੱਚ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਵੇਗਾ।
ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਸਾਰੇ ਧਰਮਾਂ ਦੇ ਦਰਵਾਜ਼ੇ ਖੁੱਲੇ ਹੁੰਦੇ ਹਨ। ਅੰਮ੍ਰਿਤ ਵੇਲੇ ਸਿਰਫ ਉਹੀ ਇਨਸਾਨ ਉੱਠਦੇ ਨੇ ਜੋ ਪਰਮਾਤਮਾ ਦੇ ਨਾਲ ਆਪਣੀਆਂ ਗੱਲਾਂ ਕਰਦੇ ਨੇ, ਪਰਮਾਤਮਾ ਨੂੰ ਆਪਣੇ ਦੁੱਖ ਦੱਸਦੇ ਹਨ, ਪਰਮਾਤਮਾ ਦੀ ਬੰਦਗੀ ਕਰਦੇ ਹਨ। ਗੁਰਦੁਆਰੇ, ਮੰਦਰ, ਮਸਜਿਦ ਹਰ ਜਗ੍ਹਾ ਸਿਮਰਨ ਹੁੰਦਾ ਹੈ। ਵਾਤਾਵਰਨ ਪੂਰਾ ਸ਼ੁੱਧ ਤੇ ਸ਼ਾਂਤ ਹੁੰਦਾ ਹੈ, ਕਿਉਂਕਿ ਦੁਨੀਆ ਸੌਂ ਰਹੀ ਹੁੰਦੀ ਹੈ। ਨਾ ਸ਼ੋਰ ਨਾ ਧੂੰਆਂ, ਸਿਰਫ ਪਵਿੱਤਰਤਾ। ਸੰਤ ਮਹਾਂਪੁਰਖ ਇਸ ਵੇਲੇ ਸਿਮਰਨ ਵਿੱਚ ਬੈਠਦੇ ਹਨ। ਇਸ ਵੇਲੇ ਬਹੁਤ ਸਾਰੀਆਂ ਪਵਿੱਤਰ ਰੂਹਾਂ ਨੇ ਜਿਹੜੀਆਂ ਸਿਮਰਨ ਕਰਨ ਬੈਠਦੀਆਂ ਹਨ ਤੇ ਉਹਨਾਂ ਦੇ ਵਿੱਚੋਂ ਨਿਕਲਣ ਵਾਲੀ ਵਾਈਬ੍ਰੇਸ਼ਨ ਹਰ ਇੱਕ ਇਨਸਾਨ ਜੋ ਉਸ ਟਾਈਮ ਤੇ ਉੱਠਿਆ ਹੁੰਦਾ ਉਹਨਾਂ ਤੇ ਪੈਂਦੀ ਹੈ। ਸੋ ਇਸ ਵੇਲੇ ਸ਼ਾਂਤ ਹੋ ਕੇ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮੈਂ ਦਾਅਵੇ ਦੇ ਨਾਲ ਤੁਹਾਨੂੰ ਕਹਿੰਦੀ ਹਾਂ ਕਿ ਦਸ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਵੇਗਾ। ਪੂਰੇ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜੋ ਵੀ ਪੜ੍ਹਾਈ, ਧਿਆਨ ਜਾਂ ਫੈਸਲਾ ਇਸ ਵੇਲੇ ਕਰਦੇ ਹੋ, ਉਹ ਜ਼ਿਆਦਾ ਅਸਰਦਾਰ ਹੁੰਦਾ ਅੰਮ੍ਰਿਤ ਵੇਲੇ। ਕਹਾਵਤ ਵੀ ਹੈ ਵੀ ਜਲਦੀ ਸੌਣਾ ਤੇ ਜਲਦੀ ਉੱਠਣਾ ਕਾਮਯਾਬੀ ਦੀ ਪਹਿਲੀ ਪੌੜੀ ਹੈ। ਜੇ ਸਫਲ ਹੋਣਾ ਚਾਹੁੰਦੇ ਹੋ ਤਾਂ ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਹੋ ਕਰੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੰਮ੍ਰਿਤ ਵੇਲਾ ਸਾਂਭਣਾ ਪੈਣਾ। ਜੇ ਅੰਮ੍ਰਿਤ ਵੇਲਾ ਸਾਂਭ ਲਿਆ ਤੇ ਫਿਰ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਵੀ ਸ਼ੁਰੂ ਕਰ ਸਕਦੇ ਹੋ। ਜੇਕਰ ਇਹ ਮੰਤਰ ਤੁਸੀਂ ਦਸ ਦਿਨ ਵੀ ਕਰ ਲਿਆ ਨਾ, ਤੁਹਾਡੀ ਕਾਇਆ ਹੀ ਪਲਟ ਹੋ ਜਾਵੇਗੀ। ਪੁਰਾਣੇ ਸਮਿਆਂ ਵਿੱਚ ਲੋਕ ਕੁਦਰਤੀ ਨਿਯਮਾਂ ਅਨੁਸਾਰ ਚੱਲਦੇ ਸਨ। ਸੂਰਜ ਡੁੱਬਣ ਤੋਂ ਬਾਅਦ ਸੌਂ ਜਾਂਦੇ ਸਨ, ਸਵੇਰੇ ਜਾਗਦੇ ਸਨ। ਨਾ ਟੀਵੀ ਸੀ ਨਾ ਮੋਬਾਈਲ। ਅੱਜ ਦੀ ਮਨੁੱਖਤਾ ਰਾਤ ਨੂੰ ਜਾਗਦੀ ਹੈ ਤੇ ਦਿਨ ਨੂੰ ਸੌਂਦੀ ਹੈ। ਇਸ ਕਰਕੇ ਬਿਮਾਰੀਆਂ, ਤਣਾਅ, ਚਿੰਤਾਵਾਂ, ਦੁੱਖ, ਤਕਲੀਫਾਂ, ਲੜਾਈ, ਕਲੇਸ਼ ਵੱਧ ਰਿਹਾ ਹੈ। ਜੇ ਅਸੀਂ ਕੁਦਰਤ ਨਾਲ ਤਾਲਮੇਲ ਬਣਾ ਕੇ ਰੱਖੀਏ ਤਾਂ ਸਭ ਕੁਝ ਠੀਕ ਹੋ ਸਕਦਾ ਹੈ। ਇਸ ਲਈ ਰਾਤ ਨੂੰ ਜਲਦੀ ਸੌਣ ਦਾ ਨੇਮ ਬਣਾਓ। ਮਹਾਂਪੁਰਖ ਕਹਿੰਦੇ ਨੇ ਕਿ ਜੇ ਰਾਤ ਦਾ ਪਹਿਲਾ ਪਹਿਰ ਛੇ ਤੋਂ ਨੌ ਸਿਮਰਨ ਵਿੱਚ ਬਤੀਤ ਕਰੀਏ ਤਾਂ ਅੰਮ੍ਰਿਤ ਵੇਲੇ ਆਪਣੇ ਆਪ ਜਾਗ ਆ ਜਾਂਦੀ ਹੈ। ਛੇ ਤੋਂ ਨੌ ਤੁਸੀਂ ਕਿਹੜਾ ਪਾਠ ਕਰਨਾ? ਤੁਸੀਂ ਰਹਿਰਾਸ ਸਾਹਿਬ ਜੀ ਦਾ ਪਾਠ ਕਰੋ ਪਹਿਲਾਂ ਤਾਂ, ਫਿਰ ਉਸ ਤੋਂ ਬਾਅਦ ਤੁਸੀਂ ਸੌਣ ਲੱਗਿਆ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰੋ। ਜੇਕਰ ਕੀਰਤਨ ਸੋਹਿਲਾ ਸਾਹਿਬ ਜੀ ਨਹੀਂ ਕਿਸੇ ਵੀ ਭੈਣ ਭਰਾ ਨੂੰ ਪੜ੍ਹਨਾ ਆਉਂਦਾ ਜਾਂ ਪੜ੍ਹਦੇ, ਤਾਂ ਉਹ ਵਾਹਿਗੁਰੂ ਵਾਹਿਗੁਰੂ ਮੰਤਰ ਕਰਕੇ ਹੀ ਸੌਂ ਜਾਣ। ਇਸ ਲਈ ਅੱਜ ਤੋਂ ਹੀ ਆਪਣੀ ਨੀਂਦ ਦਾ ਸਮਾਂ ਸੈੱਟ ਕਰੋ। ਸ਼ਾਮ ਨੂੰ ਪਾਠ ਕਰੋ, ਰਹਿਰਾਸ ਤੇ ਸੋਹਿਲਾ ਪੜੋ। ਨੀਂਦ ਨਾ ਆਵੇ ਤਾਂ ਵਾਹਿਗੁਰੂ ਵਾਹਿਗੁਰੂ ਜਾਂ ਮੂਲ ਮੰਤਰ ਜਪੋ। ਫਿਰ ਦੇਖੋ ਸਵੇਰੇ ਬਿਨਾਂ ਅਲਾਰਮ ਦੇ ਹੀ ਜਾਗ ਆ ਜਾਵੇਗੀ। ਸਵੇਰੇ ਉੱਠਦੇ ਹੀ ਪਹਿਲਾਂ ਤਾਂ ਤੁਸੀਂ ਉਸ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਆਪਣੀ ਇਸ ਮਨੁੱਖਾ ਦੇਹ ਦੇ ਲਈ। ਫਿਰ ਜਿਹੜਾ ਮੈਂ ਤੁਹਾਨੂੰ ਮੰਤਰ ਦੱਸਦੀ ਹਾਂ ਨਾ, ਜਿਸ ਤਰ੍ਹਾਂ ਕਿ ਮੈਂ ਮੈਂ ਪਹਿਲਾਂ ਆਪਣੀ ਜਿਸ ਵੀ ਪਲੰਘ ਤੇ ਬੈਠੇ ਹੋਣਾ ਉਸ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰਨਾ ਕਿ ਹੇ ਦਾਤਿਆ, ਤੁਸੀਂ ਮੈਨੂੰ ਇਹ ਸਾਹ ਦਿੱਤੇ, ਆਪ ਦਾ ਕੋਟਨ ਕੋਟ ਸ਼ੁਕਰਾਨਾ।
ਤੇ ਕੁਝ ਟਾਈਮ ਵਾਹਿਗੁਰੂ ਵਾਹਿਗੁਰੂ ਕਹਿ ਕੇ ਤੇ ਫਿਰ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ, ਜਿਸ ਮੰਤਰ ਨੇ ਮੇਰੀ ਜ਼ਿੰਦਗੀ ਨੂੰ ਬਦਲ ਦਿੱਤਾ। ਮੈਂ ਖੁਦ ਇਸ ਨੂੰ ਆਪਣੇ ਆਪ ਤੇ ਅਪਣਾ ਕੇ ਤੁਹਾਨੂੰ ਦੱਸ ਰਹੀ ਹਾਂ। ਜਦੋਂ ਮਨੁੱਖ ਕੁਦਰਤ ਦੇ ਨਿਯਮਾਂ ਨੂੰ ਅਪਣਾਉਂਦਾ ਹੈ ਤਾਂ ਸਾਰੀ ਕਾਇਨਾਤ, ਪੂਰੀ ਯੂਨੀਵਰਸ ਮਿਹਰਬਾਨ ਹੋ ਜਾਂਦੀ ਹੈ ਸਾਡੇ ਤੇ। ਜੇ ਲਗਾਤਾਰ ਦੋ ਦਿਨ ਅੰਮ੍ਰਿਤ ਵੇਲੇ ਉੱਠ ਕੇ ਵੀ ਜਾਪ ਕਰ ਲਿਆ ਨਾ, ਦੇਖਣਾ ਤੁਹਾਨੂੰ ਆਪਣੇ ਆਪ ਦੇ ਉੱਤੇ ਫੀਲ ਜਿਹਾ ਹੋਣਾ ਕਿ ਵਾਕਿਆ ਮੇਰੇ 'ਚ ਕੁਝ ਅਜੀਬ ਹੋਇਆ। ਫਿਰ ਆਪਣੇ ਆਪ ਹੀ ਮੰਤਰ ਵੀ ਜੀਭ ਤੇ ਆਉਣਾ ਸ਼ੁਰੂ ਹੋ ਜਾਣਾ। ਮਹਾਂਪੁਰਖ ਕਹਿੰਦੇ ਨੇ ਕਿ ਜਿਹੜਾ ਮਨੁੱਖ ਸਵੇਰੇ ਸਭ ਤੋਂ ਪਹਿਲਾਂ ਮੂਲ ਮੰਤਰ ਜਪਦਾ ਨਾ, ਉਸ ਤੇ ਪੂਰੀ ਸ੍ਰਿਸ਼ਟੀ ਮਿਹਰਬਾਨ ਹੋ ਜਾਂਦੀ ਹੈ ਤੇ ਜਿਹੜੀ ਵੀ ਉਹਦੀ ਦੁੱਖ ਤਕਲੀਫ ਹੈ ਨਾ, ਤਾਂ ਪੂਰੀ ਸ੍ਰਿਸ਼ਟੀ ਮਿਲ ਕੇ ਉਸ ਦੀ ਦੁੱਖ ਤਕਲੀਫ ਨੂੰ ਖਤਮ ਕਰਦੀ ਹੈ। ਜਿਹੋ ਜਿਹਾ ਸਵੇਰ ਦਾ ਆਰੰਭ, ਉਹੋ ਜਿਹਾ ਪੂਰਾ ਦਿਨ। ਜੇ ਸਵੇਰੇ ਮਨ ਗੁਰੂ ਦੇ ਚਰਨਾਂ ਨਾਲ ਜੁੜ ਗਿਆ ਤਾਂ ਸਾਰਾ ਦਿਨ ਗੁਰੂ ਦੀ ਕਿਰਪਾ ਨਾਲ ਲੱਗੇਗਾ, ਪਰ ਜੇ ਮਨ ਮਨ ਖਾਲੀ ਛੱਡ ਦਿੱਤਾ ਤਾਂ ਚਿੰਤਾਵਾਂ ਦੇ ਫੁਰਨੇ ਹਾਵੀ ਹੋ ਜਾਣਗੇ। ਜੇ ਨਹਾਉਣਾ ਮੁਸ਼ਕਲ ਲੱਗੇ ਤਾਂ ਬਿਸਤਰ ਤੇ ਬੈਠ ਕੇ ਜਾਪ ਕਰਨਾ ਹੀ ਸ਼ੁਰੂ ਕਰ ਦਿਓ। ਕੋਈ ਗੱਲ ਨਹੀਂ, ਤੁਸੀਂ ਨਾ ਨਹਾਓ, ਪਰ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਨਹਾਉਣ ਨਾਲ ਸਰੀਰ ਵਿੱਚ ਚੁਸਤੀ ਆਉਂਦੀ ਹੈ, ਪਰ ਜਾਪ ਲਈ ਮਨ ਸਰਧਾ ਦੀ ਕਾਫੀ ਹੈ। ਸਿਰਫ ਸਰਧਾ, ਤੁਹਾਡਾ ਮਨ, ਮਨ ਦੇ ਵਿੱਚ ਸਰਧਾ ਹੋਣੀ ਚਾਹੀਦੀ ਹੈ। ਜੇ ਨੀਂਦ ਹਾਵੀ ਹੋਵੇ ਤਾਂ ਜਾਪ ਕਰਦਿਆਂ ਉੱਠ ਕੇ ਨਹਾ ਲਓ, ਫਿਰ ਬੈਠ ਕੇ ਜਾਪ ਕਰੋ। ਘਰ ਵਿੱਚ ਇੱਕ ਖਾਸ ਜਗ੍ਹਾ ਬਣਾ ਕੇ ਰੱਖੋ ਜਿੱਥੇ ਰੋਜ਼ ਬੈਠ ਕੇ ਤੁਸੀਂ ਜਾਪ ਕਰਨਾ। ਭੁੰਜੇ ਕੱਪੜਾ ਵਿਛਾ ਕੇ ਬੈਠੋ ਅਤੇ ਅੱਖਾਂ ਬੰਦ ਕਰਕੇ ਮੂਲ ਮੰਤਰ ਜਪੋ। ਚਾਹੇ ਇੱਕ ਮਾਲਾ ਹੀ ਕਰੋ, ਪਰ ਨੇਮ ਨਾਲ ਕਰੋ, ਪੂਰੇ ਧਿਆਨ ਦੇ ਨਾਲ, ਜਿੱਥੇ ਕੋਈ ਤੁਹਾਨੂੰ ਡਿਸਟਰਬ ਨਾ ਕਰੇ, ਜਿੱਥੇ ਕੋਈ ਵੀ ਆਵਾਜ਼ ਨਾ ਆਵੇ। ਜੇਕਰ ਤੁਸੀਂ ਇਸ ਤਰ੍ਹਾਂ ਨੇਮ ਦੇ ਨਾਲ ਭਾਵੇਂ ਇੱਕ ਹੀ ਮਾਲਾ ਮੂਲ ਮੰਤਰ ਦੀ ਹਰ ਰੋਜ਼ ਡੇਲੀ ਕਰਨੀ ਸ਼ੁਰੂ ਕਰ ਦਿੱਤੀ ਨਾ, ਤਾਂ ਸਾਰੇ ਕਲੇਸ਼ ਤੁਹਾਡੇ ਆਪਣੇ ਆਪ ਖਤਮ ਹੋ ਜਾਣਗੇ। ਕਹਿੰਦੇ ਜਿਵੇਂ ਗੁੜ ਜਿੰਨਾ ਵੱਧ ਪਾਈਏ ਓਨਾ ਹੀ ਮਿੱਠਾ ਹੁੰਦਾ ਹੈ, ਉਸੇ ਤਰ੍ਹਾਂ ਜਿੰਨਾ ਵੱਧ ਮੂਲ ਮੰਤਰ ਜਪਾਂਗੇ ਨਾ, ਓਨਾ ਹੀ ਸਾਡੀ ਜ਼ਿੰਦਗੀ ਦਾ ਭਲਾ ਹੋਵੇਗਾ, ਸਾਡੇ ਪਰਿਵਾਰ ਦੀ ਕਿਸਮਤ ਬਦਲੇਗੀ। ਇਹ ਮੰਤਰ ਆਪਣੀ ਜ਼ਿੰਦਗੀ ਬਦਲ ਦੇਵੇਗਾ। ਬਸ ਨਿਯਮਤ ਕਰਨਾ ਸ਼ੁਰੂ ਕਰੋ। ਜੇਕਰ ਤੁਸੀਂ ਨਿਯਮਤ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਡਾ ਭਵਿੱਖ ਬਦਲ ਜਾਵੇਗਾ। ਮੈਂ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਦੀ ਹਾਂ। ਕਹਿੰਦੇ ਇੱਕ ਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਵਿੱਚ ਇੱਕ ਸਿੱਖ ਆਇਆ। ਉਸ ਦੇ ਘਰ ਵਿੱਚ ਬਹੁਤ ਬਿਮਾਰੀਆਂ ਵੱਧ ਗਈਆਂ ਸਨ, ਕਰਜ਼ਾ ਉਸਦੇ ਉੱਤੇ ਚੜ੍ਹ ਚੁੱਕਾ ਸੀ, ਬੱਚੇ ਹਰ ਵੇਲੇ ਬੇਹਾਲ ਰਹਿੰਦੇ ਸਨ, ਪਤਨੀ ਵੀ ਬਿਮਾਰੀ ਦੇ ਕਾਰਨ ਬਹੁਤ ਕਮਜ਼ੋਰ ਹੋ ਗਈ ਸੀ। ਉਹ ਵਿਚਾਰਾ ਸਿੱਖ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਅੱਖਾਂ ਵਿੱਚ ਹੰਝੂ ਭਰ ਕੇ ਬੇਨਤੀ ਕਰਨ ਲੱਗਾ ਕਿ ਹੇ ਮੇਰੇ ਸੱਚੇ ਪਾਤਸ਼ਾਹ, ਮੇਰੇ ਘਰ ਦੀ ਰੱਖਿਆ ਕਰੋ, ਦਵਾਈਆਂ ਵੀ ਅਸਰ ਨਹੀਂ ਕਰਦੀਆਂ, ਮਨੁੱਖੀ ਹੱਥੋਂ ਕੋਈ ਇਲਾਜ ਨਹੀਂ ਬਣ ਰਿਹਾ। ਗੁਰੂ ਸਾਹਿਬ ਜੀ ਨੇ ਉਸ ਦੀ ਪਿਆਰ ਭਰੀ ਲੋੜ ਵੇਖੀ ਤੇ ਬਚਨ ਕੀਤਾ ਕਿ ਤੂੰ ਪਾਠ ਕਰਦਾ ਹੈ ਜਾਂ ਨਹੀਂ, ਗੁਰਬਾਣੀ ਪੜ੍ਹਦਾ ਹੈ ਜਾਂ ਨਹੀਂ? ਤਾਂ ਉਸ ਵੀਰ ਨੇ ਕਿਹਾ ਕਿ ਵਾਹਿਗੁਰੂ ਜੀ, ਮੇਰਾ ਟਾਈਮ ਹੀ ਨਹੀਂ ਲੱਗਦਾ ਭਜਨ ਬੰਦਗੀ ਕਰਨ ਦੇ ਲਈ। ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਗੁਰਸਿੱਖ ਨੂੰ ਕਿਹਾ ਕਿ ਤੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਿਆ ਕਰਨਾ ਤੇ ਕੋਲ ਇੱਕ ਲੋਟਾ ਪਾਣੀ ਦਾ ਰੱਖ ਕਰ, ਅੰਤ ਵਿੱਚ ਉਹ ਪਾਣੀ ਆਪਣੇ ਘਰ ਦੇ ਸਾਰੇ ਮੈਂਬਰਾਂ ਨੂੰ ਪਿਲਾਇਆ ਕਰ। ਇਹ ਪਾਣੀ ਕੇਵਲ ਪਾਣੀ ਨਹੀਂ ਰਹਿੰਦਾ, ਇਹ ਗੁਰਬਾਣੀ ਦੇ ਅੱਖਰਾਂ ਨਾਲ ਅੰਮ੍ਰਿਤ ਬਣ ਜਾਂਦਾ ਹੈ। ਸਿੱਖ ਨੇ ਉਹ ਬਚਨ ਪੱਲੇ ਬੰਨ੍ਹ ਲਏ। ਕੁਝ ਹੀ ਦਿਨਾਂ ਵਿੱਚ ਉਸ ਦੇ ਬੱਚੇ ਬਿਮਾਰੀਆਂ ਤੋਂ ਠੀਕ ਹੋਣ ਲੱਗੇ। ਉਸ ਦੀ ਪਤਨੀ ਨੂੰ ਜਿਹੜੀ ਕਮਜ਼ੋਰੀ ਸੀ ਉਹ ਵੀ ਖਤਮ ਹੋਣ ਲੱਗੀ। ਘਰ ਦੇ ਵਿੱਚ ਮਾਹੌਲ ਠੀਕ ਹੋਣ ਲੱਗਾ। ਜਿਸ ਘਰ ਵਿੱਚ ਪਹਿਲਾਂ ਰੋਣਾ ਬਹੁਤ ਸੀ ਨਾ, ਉੱਥੇ ਹੁਣ ਮੂਲ ਮੰਤਰ ਦਾ ਜਾਪ ਹੋਣ ਲੱਗ ਪਿਆ। ਉਸ ਘਰ ਦੀ ਜਿਹੜੀ ਔਰਤ ਹਮੇਸ਼ਾ ਕਮਜ਼ੋਰ ਰਹਿੰਦੀ ਸੀ ਬਿਮਾਰੀ ਦੇ ਕਾਰਨ, ਹੁਣ ਉਹ ਵੀ ਮੂਲ ਮੰਤਰ ਦਾ ਜਾਪ ਕਰਨ ਲੱਗੀ। ਉਸ ਗੁਰਸਿੱਖ ਦੀ ਜ਼ਿੰਦਗੀ ਬਦਲ ਗਈ ਕੁਝ ਕੁ ਦਿਨਾਂ ਦੇ ਵਿੱਚ। ਇਸ ਸਾਖੀ ਤੋਂ ਸਾਨੂੰ ਸਿੱਖ ਇਹੋ ਮਿਲਦੀ ਹੈ ਕਿ ਗੁਰਬਾਣੀ ਤੇ ਪਾਣੀ ਮਿਲ ਕੇ ਅੰਮ੍ਰਿਤ ਬਣ ਜਾਂਦੇ ਹਨ। ਜੇ ਸਰੀਰਕ ਕੋਈ ਬਿਮਾਰੀ ਹੈ ਤਾਂ ਸਾਨੂੰ ਗੁਰਬਾਣੀ ਤੇ ਪਾਣੀ ਨੂੰ ਮਿਲਾ ਕੇ ਪੜ੍ਹਨਾ ਚਾਹੀਦਾ ਹੈ ਤੇ ਇਸ ਤੋਂ ਸਾਨੂੰ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ ਤੇ ਮਨ ਨੂੰ ਤਾਜ਼ਗੀ ਤੇ ਸ਼ਾਂਤੀ ਮਿਲਦੀ ਹੈ। ਜੇਕਰ ਅਸੀਂ ਉਸ ਜਲ ਨੂੰ ਜਿਹਦੇ ਜਿਸ ਦੇ ਉੱਤੇ ਉਸ ਮੂਲ ਮੰਤਰ ਦਾ ਪਾਠ ਕੀਤਾ ਗਿਆ ਹੈ, ਉਸ ਜਲ ਨੂੰ ਪੂਰੇ ਪਰਿਵਾਰ ਨੂੰ ਵੀ ਛਕਾਉਂਦੇ ਹਾਂ ਤੇ ਘਰ ਦੇ ਵਿੱਚ ਛਿੜਕਾਅ ਵੀ ਕਰਦੇ ਹਾਂ, ਤਾਂ ਅਸੀਂ ਮਾੜੀਆਂ ਬਦਰੂਹਾਂ ਤੋਂ ਬਚ ਜਾਂਦੇ ਹਾਂ ਤੇ ਮਨ ਦੇ ਉੱਤੇ ਕਦੇ ਵੀ ਸਾਡੇ ਇਸ ਕਲਯੁਗ ਦੀ ਮਾੜੀ ਹਵਾ ਦਾ ਪ੍ਰਭਾਵ ਨਹੀਂ ਪੈਂਦਾ, ਨਾ ਬੱਚਿਆਂ ਤੇ ਨਾ ਪਰਿਵਾਰ ਦੇ ਕਿਸੇ ਵੀ ਜੀਅ ਦੇ ਉੱਤੇ। ਭੈਣੋ ਤੇ ਭਰਾਵੋ, ਜਦੋਂ ਵੀ ਤੁਸੀਂ ਘਰ ਵਿੱਚ ਪਾਠ ਕਰੋ, ਕੋਲ ਪਾਣੀ ਜਲ ਜ਼ਰੂਰ ਰੱਖਿਆ ਕਰੋ। ਉਹ ਜਲ ਸਿਰਫ ਬਿਮਾਰ ਨੂੰ ਹੀ ਨਹੀਂ, ਸਾਰੇ ਪਰਿਵਾਰ ਨੂੰ ਪਿਲਾਉਣਾ। ਇਹ ਜਲ ਤੁਹਾਡੇ ਘਰ ਨੂੰ ਬਿਮਾਰੀਆਂ ਤੋਂ ਬਚਾਵੇਗਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਹਾਡਾ ਜੀਵਨ ਵੀ ਸੁਖਮਈ ਹੋ ਜਾਵੇਗਾ। ਜੇਕਰ ਤੁਹਾਡਾ ਜੀਵਨ ਸੁਖਮਈ ਹੋ ਗਿਆ ਤਾਂ ਤੁਸੀਂ ਨੇ ਕਿਸੇ ਹੋਰ ਇਨਸਾਨ ਨੂੰ ਵੀ ਮੋਟੀਵੇਟ ਜ਼ਰੂਰ ਕਰਨਾ ਕਿ ਗੁਰਬਾਣੀ ਪੜ੍ਹੋ ਤੇ ਗੁਰਬਾਣੀ ਪੜ੍ਹਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਤਮਾਮ ਦੁੱਖ ਤਕਲੀਫਾਂ ਖਤਮ ਹੋ ਜਾਣੀਆਂ। ਜਦੋਂ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਕਿਸੇ ਦਾ ਮਾੜਾ ਨਾ ਮੰਗਿਓ, ਕਿਉਂਕਿ ਸਿੱਖ ਦੀ ਅਰਦਾਸ ਬੇਨਤੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਸਿੱਖ ਸਰਬੱਤ ਦਾ ਭਲਾ ਨਹੀਂ ਮੰਗਦਾ। ਆਪਾਂ ਹਰ ਰੋਜ਼ ਅਰਦਾਸ 'ਚ ਕਹਿੰਦੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਪਹਿਲਾ ਸਿਧਾਂਤ ਇਹ ਹੈ ਕਿ ਸਰਬੱਤ ਦਾ ਭਲਾ ਮੰਗੋ। ਸਰਬੱਤ ਦਾ ਭਲਾ ਮੰਗਾ ਤਾਂ ਆਪਣਾ ਭਲਾ ਹੋਵੇਗਾ। ਭਲਾ ਮੰਗਣ ਦੀ ਤਾਂ ਲੋੜ ਹੀ ਨਹੀਂ ਪੈਣੀ, ਜਦੋਂ ਪਰਮਾਤਮਾ ਤੋਂ ਸਰਬੱਤ ਦਾ ਹੀ ਭਲਾ ਮੰਗ ਲਿਆ, ਆਪਣਾ ਭਲਾ ਤਾਂ ਆਪਣੇ ਆਪ ਹੋ ਜਾਣਾ। ਮੇਰੀਆਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਉਹ ਆਪਣੇ ਅੰਮ੍ਰਿਤ ਵੇਲਾ ਜ਼ਰੂਰ ਸਾਂਭਣ, ਅੰਮ੍ਰਿਤ ਵੇਲੇ ਉੱਠਣ, ਆਪਣੇ ਘਰ ਦੇ ਵਿੱਚ ਜੋ ਵੀ ਦੁੱਖ ਤਕਲੀਫ ਹੈ ਨਾ, ਉਸ ਦੁੱਖ ਤਕਲੀਫ ਨੂੰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜ਼ਰੂਰ ਰੱਖਣ ਤੇ ਅੰਮ੍ਰਿਤ ਵੇਲੇ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਕਰਨ ਤੇ ਕੋਲ ਜਲ ਜਲ ਰੱਖ ਲੈਣ, ਆਪਣੇ ਪਰਿਵਾਰ ਦੇ ਵਿੱਚ ਖੁਦ ਵੀ ਪੀਣ ਤੇ ਪਰਿਵਾਰ ਨੂੰ ਵੀ ਉਹ ਜਲ ਛਕਾਉਣ ਤੇ ਘਰ ਦੇ ਵਿੱਚ ਉਸ ਜਲ ਦਾ ਛਿੜਕਾਅ ਵੀ ਜ਼ਰੂਰ ਕਰਨ। ਫਿਰ ਵੇਖਣਾ ਉਹਨਾਂ ਦੇ ਘਰ ਦੇ ਵਿੱਚੋਂ ਜੋ ਵੀ ਦੁੱਖ ਤਕਲੀਫ ਹੈ ਉਹ ਖਤਮ ਹੋ ਜਾਵੇਗੀ। ਜੋ ਵੀ ਉਹ ਆਪਣੇ ਮੂੰਹੋਂ ਚੀਜ਼ ਮੰਗਣਗੇ ਉਹ ਗੁਰੂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜ਼ਰੂਰ ਪੂਰੀ ਕਰਨੀ ਹੈ। ਮੇਰੀਆਂ ਵੀ ਇਹ ਸਾਰੀਆਂ ਦੁੱਖ ਤਕਲੀਫਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਖਤਮ ਕੀਤੀਆਂ ਹਨ ਤੇ ਤੁਹਾਡੀਆਂ ਵੀ ਜ਼ਰੂਰ ਕਰਨਗੇ। ਇੱਕ ਵਾਰ ਵਿਸ਼ਵਾਸ ਦੇ ਨਾਲ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਫਿਰ ਵੇਖਣਾ ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਬਦਲ ਜਾਵੇਗੀ। ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਤਕਲੀਫਾਂ ਵਿੱਚ ਜਿਹੜੇ ਵੀ ਭੈਣ ਭਰਾ ਘਿਰੇ ਹੋਏ ਘਿਰੇ ਹੋਏ ਹਨ, ਤਾਂ ਉਹਨਾਂ ਭੈਣ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਸ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮੈਂ ਦਾਅਵੇ ਦੇ ਨਾਲ ਕਹਿੰਦੀ ਹਾਂ, ਭਾਵੇਂ ਸਵੇਰ ਤੋਂ ਹੀ ਸ਼ੁਰੂ ਕਰ ਦਿਓ, ਦਸਾਂ ਦਿਨਾਂ ਦੇ ਵਿੱਚ ਵਿੱਚ ਆਪ ਤੁਹਾਨੂੰ ਜੇਕਰ ਤੁਹਾਡੀ ਜ਼ਿੰਦਗੀ ਦਾ ਦੁੱਖ ਨਹੀਂ ਨਾ ਖਤਮ ਹੋਇਆ ਤਾਂ ਆਪਣੇ ਆਪ ਦੇ ਵਿੱਚ ਕੁਝ ਹਲਕਾ ਜ਼ਰੂਰ ਮਹਿਸੂਸ ਹੋਵੇਗਾ। ਬਸ ਜਦੋਂ ਤੋਂ ਹਲਕਾ ਮਹਿਸੂਸ ਹੋਣ ਲੱਗਾ, ਮਨ ਦੇ ਵਿੱਚ ਜਿਹੜਾ ਭਾਰੀਪਨ ਸੀ ਉਹ ਖਤਮ ਹੋ ਗਿਆ, ਤਾਂ ਫਿਰ ਹੌਲੀ ਹੌਲੀ ਤੁਹਾਡਾ ਮਨ ਮੂਲ ਮੰਤਰ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ ਤੇ ਜ਼ਿੰਦਗੀ ਦੇ ਵਿੱਚ ਵੀ ਚਮਤਕਾਰ ਹੋਣੇ ਸ਼ੁਰੂ ਹੋ ਜਾਣੇ ਆ। ਪਤਾ ਹੀ ਨਹੀਂ ਲੱਗਣਾ ਕਿ ਤੁਹਾਡੇ ਰੁਕੇ ਹੋਏ ਕੰਮਾਂ ਦੇ ਰਾਹ ਕਿਸ ਤਰ੍ਹਾਂ ਖੁੱਲ ਗਏ, ਤੁਹਾਡੇ ਪਰਿਵਾਰ ਦਾ ਜਿਹੜਾ ਮਨ ਕਲੇਸ਼ ਆ ਕਿਸ ਤਰ੍ਹਾਂ ਖਤਮ ਹੋ ਗਿਆ। ਇੱਕ ਵਾਰ ਤੁਸੀਂ ਸਿਰਫ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਨਾ, ਕੋਈ ਬਹੁਤਾ ਜ਼ਿਆਦਾ ਨਹੀਂ ਕਹਿੰਦੇ, ਭਾਵੇਂ ਇੱਕੋ ਮਾਲਾ ਕਰ ਲਓ, ਭਾਵੇਂ ਤੁਸੀਂ ਸਮਾਂ ਵੇਖ ਕੇ, ਟਾਈਮ ਵੇਖ ਕੇ ਦਸ ਪੰਦਰਾਂ ਮਿੰਟ ਬੈਠ ਕੇ ਮੂਲ ਮੰਤਰ ਦਾ ਜਾਪ ਕਰ ਲਓ, ਪਰ ਮੂਲ ਮੰਤਰ ਦਾ ਜਾਪ ਜ਼ਰੂਰ ਕਰੋ। ਇਹ ਕੋਈ ਬਹੁਤੀ ਵੱਡੀ ਮੈਂ ਤੁਹਾਨੂੰ ਗੁਰਬਾਣੀ ਪੜ੍ਹਨੀ ਨਹੀਂ ਦੱਸੀ, ਸਿਰਫ ਮੂਲ ਮੰਤਰ, ਇਹ ਮੰਤਰਾਂ ਦਾ ਮਹਾਮੰਤਰ ਹੈ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।